ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪਹਿਲਾਂ ਵੀ ਆਖਿਆ ਸੀ, ਕਹਿੰਦੇ ਕਿ ਹੁਣ ਜਿੱਦਾਂ ਤੁਸੀਂ ਕਿਹਾ ਕਿ ਰਜਿਸਟਰੀਆਂ ਹੁਣ ਬੰਦ ਕੀਤੀਆਂ ਹੋਈਆਂ ਨੇ, ਪਰ ਉਹ ਤਾਂ ਕਹਿੰਦੇ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਲਈ ਸੋਚਦੇ ਹਾਂ, ਹਰ ਘਰ ਦੇ ਵਿੱਚ ਹਰ ਇੱਕ ਬੰਦਾ ਆਪਦੇ ਘਰ ਦਾ ਮਾਲਕ ਹੋਏਗਾ। ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ?
ਹਾਲਾਂਕਿ ਦੋ ਇੱਕ ਕਰੋੜ ਨੱਬੇ ਲੱਖ ਲੋਕ ਬੈਠਾ ਹੈ। ਅਸੀਂ ਤਾਂ ਕਹਿੰਦੇ ਹਾਂ, ਅਸੀਂ ਅਸੀਂ ਚੈਲੰਜ ਕਰਦੇ ਹਾਂ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਇੱਕ ਕਰੋੜ ਨੱਬੇ ਲੱਖ ਨੂੰ ਰਜਿਸਟਰੀਆਂ ਤਾਂ ਬੰਦ ਕਰਤੀਆਂ, ਤੰਗ ਤਾਂ ਕਰਤੇ, ਤੁਸੀਂ ਇੱਕ ਇੱਕ ਤਾਂ ਘਰ ਤਾਂ ਢਾਹ ਕੇ ਦੇਖੋ।
ਹੂੰ ਹੂੰ
ਤੁਸੀਂ ਢਾਹ ਉਹਨਾਂ ਨੂੰ ਸਕਦੇ ਨਹੀਂ ਘਰ, ਤੁਸੀਂ ਉਹਨਾਂ ਨੂੰ ਬੇਘਰ ਨਹੀਂ ਕਰ ਸਕਦੇ, ਪਰ ਤੁਸੀਂ ਤਲਵਾਰ ਉਹ ਗਰੀਬ ਲੋਕਾਂ ਤੇ ਹਰ ਵਕਤ ਲਟਕਾ ਕੇ ਰੱਖਣੀ ਹੈ। ਤੇ ਸੋਲਾਂ ਹਜ਼ਾਰ ਦੇ ਕਰੀਬ ਅੱਜ ਕਲੋਨੀਆਂ ਪੰਜਾਬ ਦੇ ਵਿੱਚ ਨੇ, ਜਿਹਦੇ ਵਿੱਚ ਇੱਕ ਕਰੋੜ ਨੱਬੇ ਲੱਖ ਦੇ ਕਰੀਬ ਲੋਕ ਰਹਿੰਦੇ ਨੇ।
ਜੀ।
ਇਹਨਾਂ ਚੋਂ ਵੀ ਸ਼ਾਮਲ ਨੇ ਜਿਹੜੇ ਪਿੰਡਾਂ ਦੀਆਂ ਫਿਰਨੀਆਂ ਤੋਂ ਬਾਹਰ ਮਕਾਨ ਬਣਾ ਲੈਂਦੇ ਨੇ। ਹੁਣ ਵੀ ਇਹ ਸਰਕਾਰ ਨੇ ਰੋਕ ਲਾਤੀ ਰਜਿਸਟਰੀਆਂ ਲਾਉਣ ਦੀ, ਉਹਦੇ 'ਚ ਐਨ ਓ ਸੀ ਦੀਆਂ ਸ਼ਰਤਾਂ, ਅਲੱਗ-ਅਲੱਗ ਸ਼ਰਤਾਂ ਲਾਤੀਆਂ। ਭਗਵੰਤ ਮਾਨ ਜੀ ਨੂੰ, ਅਮਨ ਅਰੋੜਾ ਜੀ ਨੂੰ ਇਹ ਸਮਝ ਨਹੀਂ ਆ ਰਿਹਾ, ਪੰਜਾਬ ਦੀ ਅਫਸਰਸ਼ਾਹੀ ਨੇ ਸਹੁੰ ਖਾ ਲਈ, ਤੁਹਾਡੇ ਚਾਰ ਐਮਐਲਏ ਵੀ ਨਹੀਂ ਜਿੱਤਣ ਦੇਣੇ। ਇਹ ਤੁਹਾਡਾ ਨੁਕਸਾਨ ਕਰ ਰਹੇ ਨੇ, ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਇਹ ਪੰਜਾਬ ਦੇ ਹੋ ਕੇ ਪੰਜਾਬੀਆਂ ਦਾ ਜਿਹੜਾ ਘਾਣ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਅੱਜ ਪ੍ਰੋਗਰੈਸਿਵ ਫਰੰਟ ਪੰਜਾਬ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਔਰ ਤਮਾਮ ਚਰਚਾਵਾਂ ਕੀਤੀਆਂ ਔਰ ਕਾਹਤੋਂ ਉਹਨਾਂ ਨੇ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ, ਮੈਂ ਤੁਹਾਨੂੰ ਦੱਸ ਦੇਣਾ ਕਿ ਅੱਜ ਸਾਡੇ ਨਾਲ ਦਰਸ਼ਨ ਸਿੰਘ ਧਾਲੀਵਾਲ ਐਡਵੋਕੇਟ ਸਾਹਿਬ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਅਸਲ ਮੁੱਦਾ ਕੀ ਸੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਅੱਜ ਜੀ ਸੋਨੂ ਜੀ, ਅਸੀਂ ਜਿਹੜਾ ਫਰੰਟ ਹੈ ਇਹਦੇ 'ਚ ਅਸੀਂ ਪੱਚੀ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਕਹਿ ਲਓ, ਮੰਗਾਂ ਕਹਿ ਲਓ, ਬਣਾਈਆਂ ਨੇ, ਜਿਹੜੀਆਂ ਸਾਰੇ ਪੰਜਾਬ ਦੀਆਂ ਕਾਮਨ ਨੇ।
ਹੂੰ
ਤੇ ਫਰੰਟ ਨੇ ਫੈਸਲਾ ਕੀਤਾ ਵੀ ਅਸੀਂ ਇਹਨਾਂ ਮੰਗਾਂ ਬਾਰੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਮਿਲਾਂਗੇ, ਮੌਜੂਦਾ ਸਰਕਾਰ ਦੇ ਲੀਡਰਾਂ ਨੂੰ ਮਿਲਾਂਗੇ, ਅਫਸਰਾਂ ਨੂੰ ਮਿਲਾਂਗੇ, ਇਹਨਾਂ ਦਾ ਕਿਵੇਂ ਹੱਲ ਕੀਤਾ ਜਾ ਸਕਦਾ।
ਹੂੰ ਹੂੰ
ਅੱਜ ਸਾਡੇ ਨਾਲ ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਜੀ ਆਏ ਸੀ, ਉਹਨਾਂ ਨੇ ਵੀ ਸਾਡੇ ਨਾਲ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ।
ਅੱਜ ਦਾ ਮੁੱਦਾ ਜਿੱਥੇ ਲੈਂਡ ਪੂਲਿੰਗ ਦਾ ਸੀ, ਉਹ ਉਹਦੀ ਅਸੀਂ ਜਿਹੜੀ ਵਿਰੋਧ ਕਰਦੇ ਹਾਂ, ਨਹੀਂ ਹੋਣੀ ਚਾਹੀਦੀ। ਇਸ ਤੋਂ ਬਿਨਾਂ ਇੱਕ ਜਿਹੜਾ ਮੇਨ ਮੁੱਦਾ ਸੀ ਸਾਡਾ ਅੱਜ, ਜਿਹੜਾ ਸਾਡੀ ਮੰਗ ਹੈ ਮੇਨ, ਕਿ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਤੋਂ ਪੱਚੀ ਤੀਹ ਸਾਲ ਤੋਂ ਲੈ ਕੇ ਇੱਕ ਜਦੋਂ ਸ਼ਹਿਰ ਵਸਦਾ ਹੈ, ਇਹ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ, ਅਫਸਰਾਂ ਦੀਆਂ ਨਲਾਇਕੀਆਂ ਕਾਰਨ ਤੇ ਵੱਡੇ ਵੱਡੇ ਬਿਲਡਰਾਂ ਦੇ, ਵੱਡੇ ਵੱਡੇ ਕਾਰਪੋਰੇਟ ਦੀ ਸਾਜ਼ਿਸ਼ ਕਾਰਨ ਜਿਹੜੇ ਛੋਟਾ ਮਜ਼ਦੂਰ ਹੈ, ਛੋਟਾ ਇੰਪਲਾਈ ਹੈ, ਜਿਹਦੀ ਆਮਦਨ ਪਚੱਤਰ ਸੌ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਦੇ ਕਰੀਬ ਹੈ, ਉਹਨੇ ਸ਼ਹਿਰਾਂ 'ਚ ਆ ਕੇ ਬਸਣਾ ਹੁੰਦਾ ਹੈ, ਡੇਲੀ ਆਉਣਾ ਹੁੰਦਾ ਸ਼ਹਿਰਾਂ 'ਚ, ਉੱਥੇ ਬਸਣਾ ਹੁੰਦਾ, ਉਹਨਾਂ ਵਾਸਤੇ ਕੋਈ ਸੁਵਿਧਾ ਨਹੀਂ ਕਰੀ।
ਹੂੰ ਜੀ। ਹੂੰ ਹੂੰ ਹੂੰ
ਫਿਰ ਲੋਕ ਕੀ ਕਰਦੇ ਨੇ, ਨਾਲ ਸ਼ਹਿਰ ਦੇ ਵਿੱਚ ਛੋਟੇ ਛੋਟੀਆਂ ਕਲੋਨੀਆਂ, ਬਿਲਡਰ, ਕੋਈ ਹੋਰ, ਖਾਸ ਕਰ ਪੋਲੀਟੀਕਲ ਬੰਦੇ ਹੀ ਪੱਚੀ ਤੀਹ ਸਾਲ ਤੋਂ ਉਹਨਾਂ ਦੇ ਵਿੱਚ ਹਿੱਸੇ ਪਾ ਕੇ ਉਹ ਪਲਾਟ ਕੱਟ ਦਿੰਦੇ ਨੇ ਛੋਟੇ ਛੋਟੇ।
ਹੂੰ।
ਇਹ ਸੋਲਾਂ ਹਜ਼ਾਰ ਦੇ ਕਰੀਬ ਅੱਜ ਕਲੋਨੀਆਂ ਪੰਜਾਬ ਦੇ ਵਿੱਚ ਨੇ, ਜਿਹਦੇ ਵਿੱਚ ਇੱਕ ਕਰੋੜ ਨੱਬੇ ਲੱਖ ਦੇ ਕਰੀਬ ਲੋਕ ਰਹਿੰਦੇ ਨੇ।
ਜੀ।
ਇਹਨਾਂ ਚੋਂ ਉਹ ਵੀ ਸ਼ਾਮਲ ਨੇ ਜਿਹੜੇ ਪਿੰਡਾਂ ਦੀਆਂ ਫਿਰਨੀਆਂ ਤੋਂ ਬਾਹਰ ਮਕਾਨ ਬਣਾ ਲੈਂਦੇ ਨੇ। ਇਹ ਸਰਕਾਰ ਕੀ ਕਰਦੀ ਹੈ? ਪਹਿਲੀ ਵੀ ਪਹਿਲਾਂ ਤਾਂ ਉੱਥੇ ਉਹਨਾਂ ਤੋਂ ਪੈਸੇ ਵੱਟਦੇ ਆ, ਪੈਸੇ ਖਾਂਦੇ ਆ ਅਫਸਰ, ਫਿਰ ਉੱਤੇ ਰੋਕ ਲਾ ਦਿੰਦੇ। ਹੁਣ ਵੀ ਇਹ ਸਰਕਾਰ ਨੇ ਰੋਕ ਲਾਤੀ ਰਜਿਸਟਰੀਆਂ ਲਾਉਣ ਦੀ, ਉਹਦੇ ਚ ਐਨ ਓ ਸੀ ਦੀਆਂ ਸ਼ਰਤਾਂ, ਅਲੱਗ-ਅਲੱਗ ਸ਼ਰਤਾਂ ਲਾਤੀਆਂ।
ਹੂੰ।
ਦੇਖੋ, ਹੈਰਾਨੀ ਦੀ ਗੱਲ ਇਹ ਹੈ, ਉਹਨਾਂ ਕਲੋਨੀਆਂ ਵਿੱਚ ਹੀ ਸਾਰੇ ਪੰਜਾਬ ਦੇ ਅਫਸਰਾਂ ਦੇ, ਸਾਰੇ ਮੰਤਰੀਆਂ ਦੇ, ਐਮਐਲਏਆਂ ਦੇ, ਈਵਨ ਭਗਵੰਤ ਮਾਨ ਜੀ ਵੀ ਕਹਿ ਚੁੱਕੇ ਵੀ ਮੇਰਾ ਮਕਾਨ ਵੀ ਇਸੇ ਕਲੋਨੀ 'ਚ ਹੈ।
ਹੂੰ।
ਇਹਨਾਂ ਨੂੰ ਮਤਲਬ ਬੋਲਣ ਲੱਗੇ ਕੁਛ ਜਾਂ ਸਮਝ ਤੋਂ ਬਾਹਰ ਹੈ।
ਹੂੰ।
ਤੂੰ ਹੈੱਡ ਹੈ ਸਟੇਟ ਦੇ ਤੁਸੀਂ ਮੁੱਖ ਮੰਤਰੀ ਸਾਹਿਬ, ਤੁਸੀਂ ਫਿਰ ਇਹਨਾਂ ਲੋਕਾਂ ਨੂੰ ਰੈਗੂਲਰ ਕਿਉਂ ਨਹੀਂ ਕਰਦੇ?
ਜੀ।
ਇਹ ਵਾਅਦਾ ਕਰਕੇ ਅਸੀਂ ਰੈਗੂਲਰ ਕਰਾਂਗੇ।
ਹੂੰ।
ਦੂਜੀ ਗੱਲ ਇਹ ਹੈ, ਸਾਰੀਆਂ ਪਾਰਟੀਆਂ ਜਿਹੜੀਆਂ ਰਾਜ ਕਰ ਚੁੱਕੀਆਂ ਤੇ ਹੁਣ ਰਾਜ ਕਰ ਰਹੀਆਂ ਨੇ, ਇਹ ਇਹਨਾਂ ਨੂੰ ਵੋਟਾਂ ਕਿਹਨਾਂ ਤੋਂ ਲੈਣਗੇ?
ਜੀ।
ਇੱਕ ਕਰੋੜ ਨੱਬੇ ਲੱਖ ਜਿਹੜੇ ਗਰੀਬ ਲੋਕ ਹੀ ਵੋਟ ਪਾਉਂਦਾ।
ਹੂੰ।
ਜੇ ਤੁਸੀਂ ਕਹੋ ਮੋਹਾਲੀ ਦਾ ਵੱਡੇ ਸੈਕਟਰਾਂ ਦਾ ਦੋ ਦੋ ਕਨਾਲ ਕਨਾਲ ਦੀ ਕੋਠੀਆਂ ਵਾਲਾ ਕੋਈ ਵੋਟ ਪਾਉਣ ਨਹੀਂ ਜਾਂਦਾ, ਇਹ ਉਹਨਾਂ ਤੋਂ ਹੀ ਵੋਟਾਂ ਲੈਣਗੇ ਇੱਕ ਕਰੋੜ ਨੱਬੇ ਲੱਖ ਤੋਂ।
ਹੂੰ।
ਹੁਣ ਵੀ ਬੇਸ਼ਰਮੀ ਨਾਲ ਸਾਰੀਆਂ ਪਾਰਟੀਆਂ ਵਾਲੇ ਵੋਟਾਂ ਮੰਗਣਗੇ ਉਹਨਾਂ ਲੋਕਾਂ ਤੋਂ, ਪਰ ਰੈਗੂਲਰ ਉਹ ਨਹੀਂ ਕਰਦੇ। ਦੂਜੀ ਹੈਰਾਨੀ ਦੀ ਗੱਲ ਇਹ ਹੈ, ਕੈਸਾ ਇਹ ਭ੍ਰਿਸ਼ਟਾਚਾਰ ਹੋ ਗਿਆ, ਅਫਸਰਸ਼ਾਹੀ ਪੰਜਾਬ ਦੇ ਵਿੱਚ ਭਾਰੂ ਹੋ ਗਈ।
ਹੂੰ।
ਉੱਥੇ ਇਹਨਾਂ ਦੇ ਆਪਣੇ ਸਰਕਾਰੀ ਮਹਿਕਮੇ ਨੇ ਇਹਨਾਂ ਕਲੋਨੀਆਂ 'ਚ ਹੀ, ਸੜਕਾਂ ਨੂੰ ਇਹ ਉੱਥੇ ਬਹੁਤ ਪੈਸਾ ਲਾ ਚੁੱਕੀ ਸਰਕਾਰ, ਬੈਂਕ ਉੱਥੇ ਨੇ, ਲੋਕਾਂ ਨੇ ਰਜਿਸਟਰੀਆਂ ਕਰਾਈਆਂ, ਸਰਕਾਰ ਨੂੰ ਪੈਸਾ ਦਿੱਤਾ, ਉਹ ਲੋਨ ਤਾਰ ਰਹੇ ਨੇ।
ਹੂੰ।
ਤੁਸੀਂ ਇੱਕ ਕਰੋੜ ਨੱਬੇ ਲੱਖ ਲੋਕਾਂ ਦੇ ਗਰੀਬਾਂ ਤੇ ਕਿਉਂ ਆਪਣਾ ਕੁਹਾੜਾ ਚਲਾ ਰਹੇ ਹੋ? ਇਹ ਉਹਨੂੰ ਬੰਦ ਕਰਕੇ ਇਹਨਾਂ ਨਾਲ ਬੇਰੁਜ਼ਗਾਰੀ ਵੀ ਵਧੀ ਹੈ।
ਹੂੰ।
ਦੁੱਖ ਦੀ ਗੱਲ ਇਹ ਹੈ ਵੀ ਇਹਨਾਂ ਨਾਲ ਸਰਕਾਰ ਦੀ ਆਮਦਨ ਵੀ ਘਟੀ ਹੈ ਤੇ ਵੋਟ ਵੀ ਘਟੀ ਹੈ।
ਹੂੰ।
ਹੁਣ ਇਹ ਅਫਸਰਸ਼ਾਹੀ ਜਿਹੜੀ ਪੰਜਾਬ ਦੀ, ਭਗਵੰਤ ਮਾਨ ਜੀ ਨੂੰ, ਅਮਨ ਅਰੋੜਾ ਜੀ ਨੂੰ ਇਹ ਸਮਝ ਨਹੀਂ ਆ ਰਿਹਾ, ਪੰਜਾਬ ਦੀ ਅਫਸਰਸ਼ਾਹੀ ਨੇ ਸਹੁੰ ਖਾ ਲਈ, ਤੁਹਾਡੇ ਚਾਰ ਐਮਐਲਏ ਵੀ ਨਹੀਂ ਜਿੱਤਣ ਦੇਣੇ, ਇਹ ਤੁਹਾਡਾ ਨੁਕਸਾਨ ਕਰ ਰਹੇ ਨੇ, ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਇਹ ਪੰਜਾਬ ਦੇ ਹੋ ਕੇ ਪੰਜਾਬੀਆਂ ਦਾ ਜਿਹੜਾ ਘਾਣ ਕਰ ਰਹੇ ਨੇ।
ਹੂੰ।
ਦੂਜੀ ਸਾਡੀ ਜਿਹੜੀ ਮੰਗ ਹੈ ਮੋਰਚੇ ਦੀ, ਅਸੀਂ ਬਹੁਤ ਦੇਰ ਤੋਂ ਲੜ ਰਹੇ ਹਾਂ ਸੋਨੂ ਜੀ, ਪਿੰਡਾਂ ਦੇ ਵਿੱਚ ਇੱਕ ਲਾਲ ਲਕੀਰ ਹੈ, ਰੈੱਡ ਲਾਈਨ ਜਿਹਨੂੰ ਆਪਾਂ ਕਹਿੰਦੇ ਆ, ਉਹਦੀਆਂ ਰਜਿਸਟਰੀਆਂ ਬੰਦ ਕਰਤੀਆਂ ਜੀ।
ਜੀ ਜੀ ਜੀ।
ਉੱਥੇ ਕੌਣ ਰਹਿੰਦੇ ਨੇ?
ਹੂੰ।
ਦਸ ਪਰਸੈਂਟ ਉੱਥੇ ਜ਼ਮੀਨ ਵਾਲੇ ਰਹਿੰਦੇ ਨੇ, ਨੱਬੇ ਪਰਸੈਂਟ ਉੱਥੇ ਐਸਸੀ ਬੀਸੀ ਗਰੀਬ ਲੋਕ ਰਹਿੰਦੇ ਨੇ। ਨਾ ਉਹ ਆਪਣੀ ਰਜਿਸਟਰੀ ਕਰਵਾ ਸਕਦਾ, ਨਾ ਉਹ ਉੱਤੇ ਲੋਨ ਲੈ ਸਕਦਾ, ਨਾ ਉਹ ਆਪਣਾ ਕੋਈ ਮਕਾਨ ਬਣਾ ਸਕਦਾ।
ਜੀ।
ਇਹਦੇ ਬਾਰੇ ਅਸੀਂ ਇੱਕ ਇਹ ਪਹਿਲੀ ਸਰਕਾਰ ਦੇਖੀ, ਅਸੀਂ ਦੋ ਸਾਲ ਤੋਂ ਇਸ ਮੁੱਦੇ ਤੇ ਲੜ ਰਹੇ ਹਾਂ। ਸਾਡੇ ਕੋਲ ਰਜਿਸਟਰ ਲੈਟਰ ਪਏ ਨੇ ਵੀ ਇਹ ਅਫਸਰਸ਼ਾਹੀ ਪੰਜਾਬ ਦੀ ਪਹਿਲੀ ਵਾਰ ਦੇਖੀ ਵੀ ਸਾਡੀ ਇੱਕ ਵੀ ਰਜਿਸਟਰ ਲੈਟਰ ਦਾ ਕੋਈ ਜਵਾਬ ਨਹੀਂ ਦਿੱਤਾ, ਨਾ ਸਾਨੂੰ ਮਿਲਣ ਦਾ ਮੌਕਾ ਦਿੱਤਾ ਕਦੇ ਵੀ।
ਹੂੰ।
ਹੁਣ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਡੀਸੀ ਨੇ ਵੀ ਇੱਕ ਮੋਹਾਲੀ ਦੇ ਨੇ ਚਿੱਠੀ ਜਾਰੀ ਕੀਤੀ ਹੋਈ ਹੈ, ਸਰਕਾਰ ਦੀਆਂ ਆਪਣੀਆਂ ਨੋਟੀਫਿਕੇਸ਼ਨ ਹੈ ਵੀ ਤੁਸੀਂ ਐਨਓਸੀ ਨਹੀਂ ਮੰਗਣੀ ਰੈੱਡ ਲਾਈਨ ਦੀ, ਰਜਿਸਟਰੀਆਂ ਕਰਨੀਆਂ।
ਹੂੰ। ਜੀ।
ਕੋਈ ਵੀ ਤਹਿਸੀਲਦਾਰ ਜਿਹੜਾ ਇਹਦੀ ਸਰਕਾਰ ਦੀਆਂ ਹਦਾਇਤਾਂ ਮੰਨਣ ਨੂੰ ਵੀ ਨਹੀਂ ਤਿਆਰ।
ਹੂੰ।
ਕਾਰਨ ਕੀ ਹੈ? ਕਾਰਨ ਇਹ ਹੈ ਵੀ ਜਿਹੜਾ ਅਸੀਂ ਸਾਡਾ ਪਹਿਲਾ ਐਲੀਗੇਸ਼ਨ ਹੈ ਮੋਰਚੇ ਦਾ ਵੀ ਇਹ ਸਾਰੇ ਮਿਲੇ ਹੋਏ ਨੇ, ਕਾਰਨ ਤਾਂ ਭ੍ਰਿਸ਼ਟਾਚਾਰ ਤੇ ਹੈ, ਤੁਸੀਂ ਪੈਸੇ ਦੇ ਦਿਓ ਰਜਿਸਟਰੀ ਹੋ ਜਾਏਗੀ। ਅਸੀਂ ਹੁਣ ਡੀਸੀ ਮੋਹਾਲੀ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੇ ਪੰਦਰਾਂ ਦਿਨ ਨੂੰ ਦੇ ਵਿੱਚ ਵਿੱਚ ਲਾਲ ਲਕੀਰ ਦੀਆਂ ਰਜਿਸਟਰੀਆਂ ਨਾ ਖੁੱਲੀਆਂ ਤਾਂ ਸਾਡੇ ਨਾਲ ਸੇਖੋਂ ਸਾਹਿਬ ਵੀ ਕਹਿ ਗਏ, ਸੀਪੀਐਮ ਵੀ ਕਹਿ ਗਈ, ਸੀਪੀਆਈ ਵੀ ਸਾਡੇ ਨਾਲ ਉਹਨਾਂ ਨੂੰ ਹੋ ਲਿਆ, ਅਸੀਂ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਮਿਲਾਂਗੇ ਤਾਂ ਅਸੀਂ ਡੀਸੀ ਦਫ਼ਤਰ ਨੂੰ ਘੇਰਾਂਗੇ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਹੋਣੀ।
ਹੂੰ। ਹੂੰ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪਹਿਲਾਂ ਵੀ ਆਖਿਆ ਸੀ, ਕਹਿੰਦੇ ਕਿ ਹੁਣ ਜਿੱਦਾਂ ਤੁਸੀਂ ਕਿਹਾ ਕਿ ਰਜਿਸਟਰੀਆਂ ਹੁਣ ਬੰਦ ਕੀਤੀਆਂ ਹੋਈਆਂ ਨੇ, ਪਰ ਉਹ ਤਾਂ ਕਹਿੰਦੇ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਲਈ ਸੋਚਦੇ ਹਾਂ, ਹਰ ਘਰ ਦੇ ਵਿੱਚ ਹਰ ਇੱਕ ਬੰਦਾ ਆਪਦੇ ਘਰ ਦਾ ਮਾਲਕ ਹੋਏਗਾ। ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ?
ਇਹ ਚੀਜ਼ਾਂ ਇਸ ਤਰ੍ਹਾਂ ਹੋ ਰਹੀ, ਜਦੋਂ ਸਰਕਾਰ ਆਈ ਸੀ ਇਹ ਇਹ ਸਭ ਤੋਂ ਪਹਿਲਾਂ ਭਗਵੰਤ ਮਾਨ ਜੀ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਹਰ ਇੱਕ ਨੂੰ ਛੱਤ ਦੇਵਾਂਗੇ।
ਜੀ।
ਤੁਸੀਂ ਤਾਂ ਜਿਹੜੀ ਪਹਿਲਾਂ ਛੱਤ ਹੈ ਉਹ ਵੀ ਖੋਹ ਰਹੇ ਹੋ।
ਹੂੰ।
ਇਹਦਾ ਤੁਸੀਂ ਰੀਜ਼ਨ ਪੁੱਛਿਆ ਜਿਹੜਾ ਬਹੁਤ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਤੀਹ ਪੈਂਤੀ ਸਾਲਾਂ ਤੋਂ ਤਕਰੀਬਨ ਜ਼ਿਆਦਾ ਜੋ ਹੋਇਆ ਤੇ ਇਹ ਸਰਕਾਰ ਵੀ ਇਹ ਕੀ ਕਰਦੇ ਨੇ, ਇਹ ਕਾਰਪੋਰੇਟਰਾਂ ਨਾਲ ਮਿਲ ਕੇ, ਵੱਡੇ ਵੱਡੇ ਬਿਲਡਰਾਂ ਨਾਲ ਮਿਲ ਕੇ ਇਹ ਸਰਕਾਰਾਂ ਚਲਾਉਂਦੇ ਨੇ।
ਹੂੰ। ਹੂੰ।
ਹੁਣ ਵੀ ਇਹਦਾ ਰੀਜ਼ਨ ਇਹ ਹੈ, ਹਾਲਾਂਕਿ ਦੋ ਇੱਕ ਕਰੋੜ ਨੱਬੇ ਲੱਖ ਲੋਕ ਬੈਠਾ ਹੈ, ਅਸੀਂ ਤਾਂ ਕਹਿੰਦੇ ਹਾਂ, ਅਸੀਂ ਅਸੀਂ ਚੈਲੰਜ ਕਰਦੇ ਹਾਂ ਭਗਵੰਤ ਮਾਨ ਜੀ ਨੂੰ ਵੀ ਤੁਸੀਂ ਇੱਕ ਕਰੋੜ ਨੱਬੇ ਲੱਖ ਨੂੰ ਰਜਿਸਟਰੀਆਂ ਤਾਂ ਬੰਦ ਕਰਤੀਆਂ, ਤੰਗ ਤਾਂ ਕਰਤੇ, ਤੁਸੀਂ ਇੱਕ ਇੱਕ ਤਾਂ ਘਰ ਤਾਂ ਢਾਹ ਕੇ ਦੇਖੋ।
ਹੂੰ। ਹੂੰ।
ਤੁਸੀਂ ਢਾਹ ਉਹਨਾਂ ਨੂੰ ਸਕਦੇ ਨਹੀਂ ਘਰ, ਤੁਸੀਂ ਉਹਨਾਂ ਨੂੰ ਬੇਘਰ ਨਹੀਂ ਕਰ ਸਕਦੇ, ਪਰ ਤੁਸੀਂ ਤਲਵਾਰ ਉਹ ਗਰੀਬ ਲੋਕਾਂ ਤੇ ਹਰ ਵਕਤ ਲਟਕਾ ਕੇ ਰੱਖਣੀ ਹੈ। ਇਹਦਾ ਰੀਜ਼ਨ ਕੀ ਹੈ? ਵੱਡੇ ਵੱਡੇ ਬਿਲਡਰਾਂ ਤੋਂ ਪੈਸੇ ਇਕੱਠੇ ਕਰਨੇ ਤਾਂ ਕਿ ਉਹਨਾਂ ਦਾ ਮਾਲ ਜਿਹੜਾ ਉਹ ਵਿਕੇ, ਲੋਕ ਵੀ ਉਹਨਾਂ ਦਾ ਮਾਲ ਜਿਹੜਾ ਵਿਕੇ, ਉਹਨਾਂ ਤੋਂ ਫਿਰ ਪਾਰਟੀ ਫੰਡ ਇਕੱਠਾ ਕਰ ਰਹੇ।
ਹੂੰ।
ਪਹਿਲਾਂ ਵੀ ਇਹ ਪਹਿਲੀਆਂ ਪਾਰਟੀਆਂ ਕਰਦੀਆਂ ਸੀ, ਇਹ ਵੀ ਇਹ ਕਰਦੇ, ਇਹ ਪ੍ਰੋਬਲਮ ਹੈ।
ਮੈਂ ਅੱਛਾ, ਯਾਨੀ ਕਹਿਣ ਦਾ ਮਤਲਬ ਹੈ ਕਿ ਹੁਣ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੋ ਵੀ ਹੈ।
ਹਾਂਜੀ, ਇਹ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਪਰ ਇਹਨਾਂ ਨੂੰ ਕੰਧ ਤੇ ਪੜਿਆ, ਕੰਧ ਤੇ ਲਿਖਿਆ ਹੋਇਆ ਪੜਿਆ ਜਾਣਾ ਚਾਹੀਦਾ ਇਹਨਾਂ ਵੱਲੋਂ ਕਿ ਇੱਕ ਕਰੋੜ ਨੱਬੇ ਲੱਖ ਲੋਕ ਹੁਣ ਤੁਹਾਨੂੰ ਆਪਣੀਆਂ ਕਲੋਨੀਆਂ ਜਿਹਨਾਂ ਤੁਸੀਂ ਗੈਰ ਕਾਨੂੰਨੀ ਕਹਿੰਦੇ ਉਹ ਨਹੀਂ ਵੜਨ ਦੇਣਗੇ।
ਜੀ। ਹੂੰ।
ਇੱਕੇ ਸਵਾਲ ਕਰਨਗੇ ਲੋਕ, ਸਵਾਲ ਕਰਨਗੇ ਤੇ ਮੋਰਚੇ ਵੱਲੋਂ ਵੀ ਸਾਰੀਆਂ ਕਲੋਨੀਆਂ 'ਚ ਅਸੀਂ ਆਪਣੇ ਤੌਰ ਤੇ ਬੋਰਡ ਵੀ ਲਗਾ ਦਾਂਗੇ ਵੀ ਤੁਸੀਂ ਗੈਰ ਕਾਨੂੰਨੀ ਕਲੋਨੀ ਵਾਲਿਆਂ ਤੋਂ ਵੋਟਾਂ ਨਾ ਮੰਗੋ, ਕਿਉਂਕਿ ਅਸੀਂ ਗੈਰ ਕਾਨੂੰਨੀ ਆ। ਵੋਟ ਲੈਣੀ ਆ ਫਿਰ ਅਸੀਂ ਕਾਨੂੰਨੀ ਬਣ ਜਾਂਦੇ ਆ, ਹੁਣ ਤੁਸੀਂ ਸਾਨੂੰ ਗੈਰ ਕਾਨੂੰਨੀ ਬਣਾਤਾ।
ਜਿਸ ਤਰੀਕੇ ਦੇ ਨਾਲ ਹੁਣ ਉਹਨਾਂ ਨੇ ਬਿਆਨ ਦਿੱਤਾ ਸੀ ਧੂਰੀ ਦੇ ਵਿੱਚ, ਉਹ ਕਹਿੰਦੇ ਕਿ ਜਿਹੜੀ ਪਹਿਲਾਂ ਕਲੋਨੀਆਂ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਗੈਰ ਕਾਨੂੰਨੀ ਬਣੀਆਂ, ਹੁਣ ਜਿਹੜੀ ਹੁਣ ਲੈਂਡ ਪੂਲਿੰਗ ਦੀ ਗੱਲ ਕਰ ਰਹੀ ਹੈ ਕਿ ਉਹ ਕਹਿੰਦੇ ਕਿ ਅਸੀਂ ਆਮ ਲੋਕਾਂ ਬਾਰੇ ਸੋਚਦੇ ਹਾਂ ਤੇ ਕਿਉਂਕਿ ਹੁਣ ਅਸੀਂ ਡਿਵੈਲਪ ਕਰਨਾ ਹੈ ਪੰਜਾਬ ਨੂੰ, ਇੱਕ ਨੰਬਰ ਤੇ ਲੈ ਕੇ ਆਉਣਾ।
ਆਮ ਲੋਕ, ਸੋਨੂ ਜੀ ਤੁਸੀਂ ਇਹ ਦੱਸੋ ਮੈਨੂੰ, ਆਮ ਲੋਕ ਕਿਆ ਸੌ ਗਜ਼ ਦਾ ਪਲਾਟ ਲੈ ਸਕਦਾ?
ਹੂੰ।
ਮੋਹਾਲੀ ਦੇ ਵਿੱਚ ਇੱਕ ਲੱਖ ਰੁਪਇਆ ਗਜ਼ ਦਾ ਰੇਟ ਹੈ, ਉਹ ਆਮ ਲੋਕ ਹੈ ਕੋਈ ਲੈ ਲੇਗਾ? ਆਮ ਲੋਕ ਜਦੋਂ ਲੋਕ ਚਾਹੁੰਦੇ ਨਹੀਂ ਤੁਹਾਨੂੰ ਉੱਥੇ ਜਾਣਾ ਕਿਤੇ, ਇਹਨਾਂ ਦਾ ਜਿਹੜੇ ਤੁਸੀਂ ਇਹ ਦੱਸੋ ਨਾ ਪਹਿਲਾਂ ਜਿਹੜੇ ਲੋਕ ਉਰੇ ਰਹੇ ਨੇ ਕਿ ਉਹ ਆਮ ਲੋਕ ਨਹੀਂ ਹੈ?
ਇਹਨੂੰ ਕੀ ਲੋੜ ਪੈਗੀ? ਇਹ ਇਹ ਵੀ ਉਹਦੇ ਨਾਲ ਹੀ ਜੁੜਿਆ ਹੋਇਆ ਲੈਂਡ ਪੂਲਿੰਗ ਦੇ। ਸਾਡੀ ਤਾਂ ਮੰਗ ਇਹ ਹੈ, ਜਿੱਦਾਂ ਹੁਣ ਕੇਜਰੀਵਾਲ ਸਾਹਿਬ ਦਾ ਹੀ ਕਹਿਣਾ ਮੰਨ ਲੈਣ। ਕੇਜਰੀਵਾਲ ਸਾਹਿਬ ਜਦੋਂ ਦਿੱਲੀ 'ਚ ਆਏ, ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਸਭ ਤੋਂ ਪਹਿਲਾਂ ਇਹ ਐਕਟ ਪਾਸ ਕੀਤਾ ਵੀ ਗੈਰ ਕਾਨੂੰਨੀ ਕਲੋਨੀਆਂ ਨੂੰ ਰੈਗੂਲਰ ਕਰਕੇ ਸਹੂਲਤਾਂ ਦਿਓ, ਸਗੋਂ ਉਹਨਾਂ ਦੀਆਂ ਰਜਿਸਟਰੀਆਂ ਕਰੋ, ਬਿਜਲੀ ਪਾਣੀ ਦਿਓ। ਅਸੀਂ ਵੀ ਇਹੀ ਮੰਗ ਕਰਦੇ ਆ, ਜੇ ਤੁਸੀਂ ਇਹਨਾਂ ਨੂੰ ਸਹੂਲਤਾਂ ਦਿਓ, ਰਜਿਸਟਰੀਆਂ ਖੋਲੋ, ਤੁਹਾਨੂੰ ਨਵੇਂ ਬਣਾਉਣ ਦੀ ਲੋੜ ਹੀ ਨਹੀਂ, ਉੱਥੇ ਦੇ ਬਹੁਤ ਜਗ੍ਹਾ ਪਈ, ਉਹ ਡਿਵੈਲਪ ਹੋ ਜਾਏਗੀ। ਦੂਜਾ ਇੱਕ ਭਗਵੰਤ ਮਾਨ ਜੀ ਦੀ ਜਿਹੜੀ ਅਫਸਰਸ਼ਾਹੀ ਦਾ ਮੈਂ ਤੁਹਾਨੂੰ ਹਾਲ ਦੱਸਦਾ, ਇਹਨਾਂ ਨੂੰ ਕਿਵੇਂ ਮਿਸਗਾਈਡ ਕਰਦੀ ਹੈ।
ਹੂੰ
ਭਗਵੰਤ ਮਾਨ ਜੀ ਨੇ ਥੋੜੇ ਦਿਨ ਬਿਆਨ ਦਿੱਤਾ ਕਿ ਹਰਿਆਣੇ ਦੇ ਵਿੱਚ ਕੋਈ ਗੈਰ ਕਾਨੂੰਨੀ ਕਲੋਨੀ ਨਹੀਂ ਹੈ।
ਹੂੰ
ਭਗਵੰਤ ਮਾਨ ਜੀ ਨੂੰ ਗਲਤ ਦੱਸ ਰਹੀ ਹੈ ਅਫਸਰਸ਼ਾਹੀ।
ਹੂੰ
ਹਰਿਆਣੇ ਦੇ ਵਿੱਚ ਅਠਾਰਾਂ ਸੌ ਛਪੰਜਾ ਗੈਰ ਕਾਨੂੰਨੀ ਕਲੋਨੀਆਂ ਸੀ, ਖੱਟੜ ਸਾਹਿਬ ਨੇ ਚਾਰ ਸੌ ਪੰਜਾਹ ਦਿਨ ਪੰਜਾਹ ਇੱਕ ਦਿਨ ਚ ਰੈਗੂਲਰ ਕਰੀਆਂ। ਫਿਰ ਦੂਜਾ ਮਿਸਗਾਈਡ ਕਰ ਰਹੇ ਸੀ ਲੈਂਡ ਪੂਲਿੰਗ ਬਾਰੇ ਕਿ ਹਰਿਆਣਾ ਹੈ ਜਿਹੜਾ, ਜਿਹੜੀ ਹਰਿਆਣੇ ਦੇ ਜਿਹੜੀਆਂ ਅਥਾਰਟੀਜ਼ ਨੇ, ਉਹ ਕਿੰਨੀ ਜ਼ਮੀਨ ਉਹਨਾਂ ਨੇ ਕਲੋਨੀਆਂ ਬਣਾਉਣ ਵਾਸਤੇ ਇਕੱਠੀ ਕੀਤੀ। ਮਿਸਗਾਈਡ ਇਹ ਕਰ ਰਹੇ ਨੇ, ਹਰਿਆਣਾ ਤਾਂ ਦਿੱਲੀ ਦਾ ਪਾਰਟ ਹੈ, ਜਿਹੜੀ ਦੇਸ਼ ਦੀ ਸਭ ਰਾਜਧਾਨੀ ਹੈ, ਵਰਲਡ ਦਾ ਸਭ ਤੋਂ ਵੱਡਾ ਕੰਟਰੀ ਹੈ ਆਬਾਦੀ ਦੇ ਹਿਸਾਬ ਨਾਲ, ਉੱਥੇ ਤਾਂ ਜ਼ਿਆਦਾ ਹੋਣਾ ਹੀ ਹੈ, ਉੱਥੇ ਤਾਂ ਦਿੱਲੀ ਦੇ ਨੇੜੇ ਜ਼ਿਆਦਾ ਡਿਵੈਲਪਮੈਂਟ ਹੋਣੀ ਹੋਈ ਹੈ, ਜ਼ਿਆਦਾ ਸਰਕਾਰ ਨੇ ਡਿਵੈਲਪਮੈਂਟ ਕਰਨੀ ਹੈ।
ਹੂੰ
ਹਾਲਾਂਕਿ ਇਹ ਸਰਕਾਰ ਦੀ ਨਲਾਇਕੀ ਦਿਖਾਉਂਦਾ ਹੈ ਬਿਆਨ ਭਗਵੰਤ ਮਾਨ ਜੀ ਦਾ। ਨਲਾਇਕੀ ਕਿਵੇਂ ਦਿਖਾਉਂਦਾ ਹੈ? ਵੀ ਤੁਹਾਡੀ ਅਫਸਰਸ਼ਾਹੀ, ਤੁਹਾਡੇ ਲੀਡਰ ਸਾਰੇ ਕਰਪਟ ਨੇ, ਇਹਨਾਂ ਕਰਕੇ ਜ਼ਿਆਦਾ ਕਲੋਨੀਆਂ ਬਣੀਆਂ ਪੰਜਾਬ ਦੇ ਵਿੱਚ ਇਲੀਗਲ। ਹਾਲਾਂਕਿ ਅਸੀਂ ਇਹ ਅਸੀਂ ਗੈਰ ਕਾਨੂੰਨੀ ਨਹੀਂ ਕਹਿੰਦੇ, ਇਹ ਤੇ ਸਾਡਾ ਮੋਰਚਾ ਇਤਰਾਜ਼ ਕਰਦਾ ਹੈ। ਸੋਨੂੰ ਜੀ, ਗੈਰ ਕਾਨੂੰਨੀ ਕਿੱਥੇ ਹੁੰਦਾ? ਜਗ੍ਹਾ ਸਰਕਾਰ ਦੀ ਹੋਵੇ, ਕੋਈ ਜਾ ਕੇ ਧੱਕੇ ਤੇ ਦੱਬ ਲਵੇ, ਬਣਾ ਲਵੇ।
ਹੂੰ
ਇਹ ਤਾਂ ਲੋਕਾਂ ਨੇ ਖਰੀਦੀਆਂ ਹੈ, ਰਜਿਸਟਰੀਆਂ ਕਰਵਾਈਆਂ ਹੈ, ਉਹ ਇੰਤਕਾਲ ਕੀਤੇ ਹੈ ਸਰਕਾਰ ਨੇ, ਪਟਵਾਰੀਆਂ ਨੇ ਸਾਰਾ ਰਿਕਾਰਡ ਇਹਦਾ ਬਣਾਇਆ, ਫਿਰ ਅਸੀਂ ਬੈਂਕਾਂ ਤੋਂ ਲੋਕਾਂ ਨੇ ਲੋਨ ਲਿੱਤੇ ਨੇ, ਉੱਥੇ ਬਿਜਲੀ ਦੇ ਮੀਟਰ ਲੱਗੇ ਨੇ। ਇਹ ਗੈਰ ਕਾਨੂੰਨੀ ਕਿਵੇਂ ਹੋਇਆ? ਇਹ ਤਾਂ ਲੋਕਾਂ ਨੂੰ ਤੰਗ ਕਰਕੇ ਰਿਸ਼ਵਤ ਖਾਣ ਦਾ ਅਫਸਰਸ਼ਾਹੀ ਨੇ ਜਿਹੜਾ ਜਰੀਆ ਉਹ ਪੰਜਾਬ 'ਚ ਬਣਾਇਆ ਹੋਇਆ।
ਜਿੱਦਾਂ ਹੁਣ ਉਹਨਾਂ ਨੇ ਗੱਲ ਕੀਤੀ ਸੀ, ਕਹਿੰਦੇ ਕਿ ਜਿਹੜੀ ਇਹ ਕਲੋਨੀ ਉਹ ਗੈਰ ਕਾਨੂੰਨੀ ਹੈ, ਪਰ ਜਿਹੜੀ ਅਸੀਂ ਬਣਾਵਾਂਗੇ ਕਾਨੂੰਨੀ ਤੌਰ ਤੇ ਬਣਾਇਆ, ਕਿਉਂਕਿ ਪਹਿਲਾਂ ਬਣਾ ਬਣਾ ਕੇ ਲੋਕ ਭੱਜ ਗਏ।
ਕੌਣ ਰੋਕਦਾ ਇਹਨਾਂ ਨੂੰ ਕਾਨੂੰਨੀ ਬਣਾਉਣ ਨੂੰ?
ਨਹੀਂ, ਜਿਹੜੇ ਕਹਿੰਦੇ ਨੇ ਕਿ ਹੁਣ ਲੈਂਡ ਪੂਲਿੰਗ ਦੀ ਗੱਲ ਹੈ, ਇੱਕ ਸੌ ਵੀਹ ਕਿੱਲੇ ਦੀ ਵਿੱਚ ਜਿਹੜੀ ਮੰਨਿਆ, ਕਹਿੰਦੇ ਅਸੀਂ ਉਹਦੇ ਵਿੱਚ ਜਿਹੜੇ ਕਿਸਾਨ ਹੈ, ਜਿਹੜੇ ਲੋਕ ਹੈ, ਜਿਹੜੇ ਨੇ ਨਹੀਂ ਜ਼ਮੀਨ ਦੇਣੀ ਨਾ ਦੇਵੇ, ਅਸੀਂ ਤਾਂ ਰੋਕ ਵੀ ਨਹੀਂ ਲਾਈ ਹੈਗੀ ਉਸ ਤੇ ਰਜਿਸਟਰੀ ਦੇ।
ਸੋਨੂੰ ਜੀ, ਡਿਮਾਂਡ ਕਿੱਥੇ ਹੈ? ਪਹਿਲਾਂ ਸਰਕਾਰ ਦੱਸੇ ਵੀ ਇੰਨੇ ਮਕਾਨ ਚਾਹੀਦੇ ਨੇ ਪੰਜਾਬ ਦੇ ਲੋਕਾਂ ਨੂੰ।
ਹੂੰ
ਇੱਕ ਪਾਸੇ ਤਾਂ ਤੁਸੀਂ ਰੋਜ਼ ਰੌਲਾ ਪਾਉਂਦੇ ਵੀ ਪੰਜਾਬ ਦਾ ਨੌਜਵਾਨ ਬਾਹਰ ਨੂੰ ਭੱਜ ਰਿਹਾ, ਪੰਜਾਬ ਦਾ ਕੋਠੀਆਂ ਖਾਲੀ ਪਈਆਂ, ਐਨ ਆਰ I ਦੇ ਕੋਠੀਆਂ ਖਾਲੀ ਪਈਆਂ, ਉਹ ਲਵੇਗਾ ਕੌਣ?
ਹੂੰ
ਇਹ ਤਾਂ ਸਿਰਫ ਇਹਨਾਂ ਨੇ ਉਹੀ ਜਿਹੜਾ ਨੈਕਸਸ ਹੈ ਕਾਰਪੋਰੇਟ ਦਾ, ਅਫਸਰਾਂ ਦਾ, ਸਰਕਾਰ ਦਾ, ਇਹ ਇਕੱਠਾ ਕਰਕੇ ਇਹਨਾਂ ਨੇ ਲੈਂਡ ਲੈਂਡ ਇੱਕ ਚੰਕ ਬਣਾਉਣਾ ਹੈ, ਇਕੱਠਾ ਲੈਂਡ ਬੈਂਕ ਬਣਾਉਣਾ ਹੈ, ਵੱਡੇ ਵੱਡੇ ਸਰਮਾਏਦਾਰਾਂ ਨੂੰ ਫਿਰ ਇਹ ਦੇਣਾ ਹੈ।
ਹੂੰ
ਤੁਸੀਂ ਤਾਂ ਅਸੀਂ ਤਾਂ ਜਵਾਬ ਮੰਗਦੇ ਹਾਂ, ਇੱਕ ਕਰੋੜ ਨੱਬੇ ਲੱਖ ਲੋਕਾਂ ਨੂੰ ਤੁਸੀਂ ਕਿਉਂ ਨਹੀਂ ਜਿਉਣ ਦੇ ਰਹੇ? ਕਿਉਂ ਤੁਸੀਂ ਉਹਨਾਂ ਰਜਿਸਟਰੀਆਂ ਤੇ ਬੈਨ ਲਾਈ ਜਾਂਦੇ ਹੋ?
ਹੂੰ
ਉਹਨਾਂ ਨੂੰ ਡਿਵੈਲਪ ਕਰ ਲਓ, ਲੋਕ ਤਾਂ ਪੈਸੇ ਦੇਣ ਲਈ ਵੀ ਤਿਆਰ ਨੇ, ਠਾਲ ਤੁਸੀਂ ਸਕਦੇ ਨਹੀਂ। ਤੁਸੀਂ ਦਿੱਲੀ ਕੇਜਰੀਵਾਲ ਸਾਹਿਬ ਦੀ ਉਹ ਗੱਲ ਮੰਨ ਲਓ, ਹਰਿਆਣੇ ਦੀ ਉਹ ਗੱਲ ਮੰਨ ਲਓ, ਮਹਾਰਾਸ਼ਟਰ ਨੇ ਵੀ ਇਹ ਪਾਲਿਸੀ ਬਣਾਈ ਹੈ।
ਹੂੰ
ਤੁਸੀਂ ਮਤਲਬ ਲੋਕਾਂ ਨੂੰ ਇਹ ਨੁਕਸਾਨ ਹੋ ਰਿਹਾ ਹੈ, ਭਗਵੰਤ ਮਾਨ ਜੀ ਨੂੰ ਨਹੀਂ ਪਤਾ। ਮੈਂ ਫੇਰ ਦੁਬਾਰਾ ਤੁਹਾਨੂੰ ਕਹਿੰਦਾ, ਅਫਸਰਸ਼ਾਹੀ ਪੰਜਾਬ ਦੀ ਬੇਲਗਾਮ ਹੋ ਚੁੱਕੀ ਹੈ।
ਜਿੰਨੇ ਪੋਲੀਟੀਕਲ ਲੀਡਰ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਜ਼ਿੰਮੇਵਾਰ ਹੈ, ਉਸ ਤੋਂ ਵੱਧ ਅਫਸਰਸ਼ਾਹੀ ਜ਼ਿੰਮੇਵਾਰ ਹੈ। ਤੁਸੀਂ ਮੈਨੂੰ ਅਫਸਰ ਜਿਹੜੇ ਪਾਲਿਸੀਆਂ ਬਣਾ ਕੇ ਦਿੰਦੇ ਨੇ ਇਹਨਾਂ ਨੂੰ, ਐਨਓਸੀ ਬੰਦ ਕਰ ਦਿਓ, ਇਹ ਕਰ ਦਿਓ। ਅਠੱਤੀ ਕਿਸਮ ਦਾ ਮਜ਼ਦੂਰ ਹੁੰਦਾ ਹੈ ਸੋਨੂ ਜੀ, ਸ਼ਹਿਰ ਦੇ ਨੇੜੇ ਡਰਾਈਵਰ ਹੈ, ਕੱਪੜੇ ਧੋਣ ਵਾਲਾ ਹੈ, ਪੋਚਾ ਲਾਉਣ ਵਾਲੇ ਹੈ, ਰੇਹੜੀਆਂ ਵਾਲੇ ਨੇ।
ਹੂੰ
ਅਫਸਰਾਂ ਨੂੰ ਉਹ ਤਾਂ ਚਾਹੀਦਾ ਹੈ, ਉਹ ਤਾਂ ਚਾਹੀਦਾ ਸਵੇਰੇ ਡਰਾਈਵਰ ਵੀ ਛੇ ਵਜੇ ਆ ਜੇ, ਕੰਮ ਵਾਲੀ ਵੀ ਛੇ ਵਜੇ ਆ ਜੇ, ਪ੍ਰੈਸ ਵਾਲੇ ਪੰਜ ਵਜੇ ਆ ਜੇ।
ਹੂੰ
ਜੇ ਇਹਨਾਂ ਨੂੰ ਪੁੱਛੇ ਕੋਈ, ਸਾਹਮਣੇ ਬਿਠਾ ਕੇ ਸਾਡੇ ਨਾਲ ਬਹਿਸ ਕਰਨ, ਤੁਸੀਂ ਸੋਚਿਆ ਵੀ ਉਹ ਕਿੱਥੋਂ ਆਏਗਾ?
ਹੂੰ
ਉਹ ਪੰਜਾਹ ਕਿਲੋਮੀਟਰ ਥੋੜ੍ਹਾ ਆਏਗਾ, ਆਏਗਾ ਤਾਂ ਨੇੜੇ ਦੇ ਉੱਠ ਕੇ। ਉਹਨਾਂ ਨੂੰ ਇਹ, ਹਾਲਾਂਕਿ ਸਰਕਾਰ ਦਾ ਕੋਈ ਪੈਸਾ ਨਹੀਂ ਲੱਗਿਆ ਇਹਨਾਂ ਕਲੋਨੀਆਂ ਬਣਾਉਣ ਤੇ, ਸਗੋਂ ਸਰਕਾਰ ਨੂੰ ਤਾਂ ਆਮਦਨ ਹੋਏਗੀ, ਰੁਜ਼ਗਾਰ ਵਧੂਗਾ। ਤੁਸੀਂ ਬੇਰੁਜ਼ਗਾਰ ਕਰਤੇ ਲੋਕ, ਮਜ਼ਦੂਰ ਤੁਸੀਂ ਬੇਰੁਜ਼ਗਾਰ ਕਰਤਾ, ਲੱਕੜ ਵਾਲਾ ਮਿਸਤਰੀ ਤੁਸੀਂ ਮਜ਼ਦੂਰ ਕਰਤਾ, ਪਲੰਬਰ ਤੁਸੀਂ ਬੇਰੁਜ਼ਗਾਰ ਕਰਤਾ, ਰੇਤੇ ਬਜਰੀ ਵਾਲਾ ਤੁਸੀਂ ਬੇਰੁਜ਼ਗਾਰ ਕਰਤਾ, ਇੱਕ ਕਰੋੜ ਨੱਬੇ ਲੱਖਾਂ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਹੋ।
ਹੂੰ
ਇਹ ਇਹ ਕਿਹੜੀ ਸਿਆਣਪ ਦੀ ਗੱਲ ਹੈ? ਕਿਹੜੀ ਅਫਸਰਸ਼ਾਹੀ ਹੈ ਜਿਹੜੀ ਇਹਨਾਂ ਨੂੰ ਅਕਲ ਹੈ? ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਸਾਡੇ ਪੰਜਾਬ ਦੀ ਇਹ ਬਹੁਤ ਦੁਖਾਂਤ ਹੈ ਵੀ ਜਿਹੜਾ ਬੰਦਾ ਪ੍ਰਧਾਨ ਆਪਣੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਜੇ, ਐਮਐਲਏ ਦੀ ਕੁਰਸੀ ਤੇ ਬੈਠ ਜੇ, ਜਿਹੜਾ ਉਹ ਅਫਸਰ ਬਣ ਜੇ, ਉਹ ਕਹਿੰਦਾ ਮੈਨੂੰ ਸਾਰੀ ਬਹੁਤ ਜ਼ਿਆਦਾ ਅਕਲ ਮੈਨੂੰ ਹੈ। ਇਹ ਕਦੇ ਨਹੀਂ ਹੋ ਸਕਦਾ। ਸਰਕਾਰਾਂ ਵੀ ਜਿਹੜੀਆਂ ਚੰਗੇ ਚੰਗੇ ਐਕਸਪਰਟਾਂ ਨੇ ਚਲਾਉਣੀਆਂ ਹੁੰਦੀਆਂ, ਰੋਜ਼ ਅਖਬਾਰਾਂ 'ਚ ਤੁਸੀਂ ਆਰਟੀਕਲ ਪੜ੍ਹ ਲਓ।
ਹੂੰ
ਭਗਵੰਤ ਮਾਨ ਜੀ ਨੂੰ ਅਸੀਂ ਕਹਿੰਦੇ ਆ, ਅਮਨ ਅਰੋੜਾ ਜੀ ਨੂੰ, ਅਖਬਾਰਾਂ 'ਚ ਵੱਡੇ ਵੱਡੇ ਜਿਹੜੇ ਬੁੱਧੀਜੀਵੀ ਹੈ, ਅੰਕੜਿਆਂ ਦੇ ਨਾਲ ਤੁਹਾਡੇ ਆਰਟੀਕਲ ਛਾਪ ਰਹੇ ਹੈ, ਉਹੀ ਪੜ੍ਹ ਲਓ। ਜੇ ਤੁਹਾਡੀ ਅਫਸਰਸ਼ਾਹੀ ਤੁਹਾਨੂੰ ਨਹੀਂ ਗਾਈਡ ਕਰਦੀ, ਜਾਂ ਤਾਂ ਤੁਹਾਨੂੰ ਪਤਾ ਨਹੀਂ ਗੱਲ ਦਾ, ਜਾਂ ਤੁਸੀਂ ਜਾਣ ਬੁੱਝ ਕੇ ਵੱਡੇ ਵੱਡੇ ਸਰਮਾਏਦਾਰਾਂ ਨਾਲ ਮਿਲ ਕੇ ਪੰਜਾਬ ਦੇ ਗਰੀਬ ਲੋਕਾਂ ਨੂੰ ਤੰਗ ਕਰ ਰਹੇ ਹੋ। ਉਹ ਤੁਸੀਂ ਕਹਿੰਦੇ ਅਸੀਂ ਜਦੋਂ ਵੋਟਾਂ ਲੈਣ ਗਿਆ, ਐਸਸੀ ਭਾਈਚਾਰੇ ਦੇ ਗੁਣ ਗਾਣਗੇ, ਬੀਸੀ ਦੇ ਗਾਣਗੇ, ਗਰੀਬਾਂ ਦੇ ਗਾਣਗੇ। ਹਾਂਜੀ, ਅਸੀਂ ਤਾਂ ਕਹਿੰਦੇ ਵੀ ਤੁਸੀਂ ਉਹਨਾਂ ਲੋਕਾਂ ਦੀ ਗੱਲ ਕਰੋ, ਚਾਹੇ ਉਹ ਕਿਸੇ ਭਾਈਚਾਰੇ ਦਾ, ਜਿਹੜਾ ਪਚੱਤਰ ਸੌ ਤੋਂ ਲੈ ਕੇ ਪੱਚੀ ਹਜ਼ਾਰ ਰੁਪਇਆ ਮਹੀਨਾ ਕਮਾਉਂਦਾ, ਉਹ ਕਿੱਥੇ ਜਾਊਗਾ?
ਹੂੰ
ਸਾਨੂੰ ਜਵਾਬ ਦਿਓ ਇਸ ਗੱਲ ਦਾ।
ਗੱਲ ਸਹੀ ਹੈ ਜੀ। ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਸ਼ਖਸ ਦੇ ਨਾਲ ਗੱਲਬਾਤ ਕਰਦੇ ਹੋਏ ਕਿਸੇ ਹੋਰ ਮੁੱਦੇ ਤੇ। ਦਿਓ ਇਜਾਜ਼ਤ ਮੇਰੇ ਸਹਿਯੋਗੀ ਜਗਦੀਪ ਦੇ ਨਾਲ, ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।